ਸਮੇਂ ਦੀ ਲਓ ਪਹਿਲੀ ਰੇਡ। ਇਹ ਸੋਨੀ ਹੈ, ਇਹ ਸੋਨੀ ਹੈ, ਇਹਦਾ ਫਕਰ ਝੰਡਾ ਪਿੰਡ ਆ ਬਈ। ਧਲੇਰ ਵਾਲਿਓ ਤਾੜੀਆਂ ਮਾਰੋ।
ਰਿਪੋਰਟਾਂ ਓਕੇ, ਰਿਪੋਰਟਾਂ ਕਹਿੰਦਾ 5000।
5000 ਦਾ ਜੱਫਾ ਹਾਕਮ ਵਾਲੀਆ ਜੱਗੂ, KABADDI ਦਾ ਰੈਂਬੋ, ਆਓ KABADDI ਦਾ ਰੈਂਬੋ ਇਸ ਵੇਲੇ। ਸਾਹਮਣੇ ਇਸ ਵੇਲੇ ਦਬੁਰਜੀ ਵਾਲੇ ਦੀਪ ਦੀ ਪਈ ਹੋਈ ਰੇਡ। ਆਓ ਚਾਰਾਂ ਦੇ ਵਿੱਚੋਂ ਕੌਣ? ਸੋਨੀ ਹੈ, ਸੋਨੀ ਹੈ, ਸੋਨੀ ਹੈ, ਸੋਨੀ ਹੈ। ਆ ਫਕਰ ਝੰਡੇ ਵਾਲਾ। ਆਓ ਸਾਹਮਣੇ ਇਸ ਵੇਲੇ ਕਮਾਲ, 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 ਕਮਾਲ ਹੋ ਗਈ ਮੇਰੇ ਮਿੱਤਰੋ।
ਓਏ ਆਪੇ ਦੁੱਖ ਟੁੱਟੀ ਜਾਂਦੇ ਆਪੇ ਦੁੱਖ।
ਸਰਹਾਲੀ ਮੰਡ ਵਾਲਾ, ਪਰ ਦੂਜੇ ਪਾਸੇ ਹਾਕਮ ਵਾਲੀਆ ਜੱਗੂ। ਆਓ ਕਰਦਾ ਕਮਾਲ, ਅੱਜ ਗਿੱਟੇ ਫੜੀ ਜਾਂਦਾ, ਅੱਜ ਕਹਿੰਦੇ ਗਿੱਟੇ ਫੜੀ ਜਾਂਦਾ। ਲੋ ਲੱਗਿਆ ਪਿਆ ਜ਼ੋਰ ਗੋਰਾ ਸਰਹਾਲੀ ਮੰਡ ਤੇ ਜੱਗੂ। ਨੰਬਰ ਰੇਡਰ ਦਾ।
ਨੰਬਰ ਕਹਿੰਦੇ ਮੁੰਡੇ ਨੇ ਜੋੜ ਦਿੱਤਾ।
ਨਹੀਂ ਨਹੀਂ ਨਹੀਂ, ਜੱਗੂ ਨੰਬਰ ਜਿਹੜਾ ਰੇਡਰ ਦੇ ਹਿੱਸੇ ਆ, ਤੇਰਾ ਪੈਰ ਬਾਹਰ।
ਤੀਜਾ ਲਾ ਕੇ ਜਿੱਥੇ ਮੁੰਡੇ ਤੋੜਦੇ ਗਰੂਰ ਨਹੀਂ, ਮਾਲਵੇ ਦੀ ਹਾਰਟ ਬੀਟ ਇਲਾਕਾ ਸੰਗਰੂਰ ਨਹੀਂ। ਅੱਜ ਸੰਗਰੂਰ ਦੇ ਵਿੱਚ ਰੌਣਕਾਂ ਨੇ, ਬਹੁਤ ਵੱਡੀ ਮੁਬਾਰਕਬਾਦ ਹੈ ਅੱਜ ਦੇ ਦਿਨ ਦੇ, ਕਿਉਂਕਿ ਰੀਝਾਂ ਸੀ, ਉਮੀਦਾਂ ਸੀ, ਆਸਾਂ ਸੀ, ਇੱਕ ਹੋਪ ਸੀ ਵੀ ਆਹ ਇਲਾਕੇ ਦੇ ਵਿੱਚ ਇਦਾਂ ਦੇ ਪਲੇਅਰ ਲਿਆ ਕੇ ਦੁਨੀਆ ਨੂੰ ਵਿਖਾਉਣੇ ਐ। ਮੁੰਡੇ ਕਹਿੰਦੇ ਸਾਡੇ ਕੰਮ ਬੋਲਣਗੇ ਤੇ ਪਤਾ ਲੱਗਿਆ ਵੀ ਆਹ ਏਰੀਏ ਦੇ ਵਿੱਚ ਮੇਲਾ ਹੋ ਰਿਹਾ ਹੈ, ਕਿਉਂਕਿ ਸੰਗਰੂਰ ਤੇ ਸੰਗਰੂਰ ਹੈ, ਗੜਕਿਆ ਵੀ ਸੰਗਰੂਰ ਹੈ, ਮੜਕਿਆ ਵੀ ਸੰਗਰੂਰ ਹੈ, ਤੇ ਸੰਗਰੂਰ ਨੇ ਬਦਲੇ ਵੀ ਲਏ ਹੈ। 1919 ਤੋਂ ਲੈ ਕੇ ਕਿੰਨੇ ਟਾਈਮ ਬਾਅਦ ਜਾ ਕੇ ਸੰਗਰੂਰ ਵਾਲਿਆਂ ਨੇ ਇੰਗਲੈਂਡ ਦੇ ਵਿੱਚ ਕੀ ਕੁਝ ਕੀਤਾ ਹੈ, ਇਹ ਦੱਸਣ ਦੀ ਲੋੜ ਨਹੀਂ। ਤੁਹਾਡੇ ਵੱਡ ਵਡੇਰਿਆਂ ਨੇ ਬਦਲੇ ਲਏ ਆ, ਉਹ ਕਿੱਥੇ ਜਾ ਕੇ ਲਏ ਆ ਇਹ ਪਤਾ ਤੇ ਇੱਕ ਵਾਰੀ ਤਾੜੀ ਮਾਰੋ ਖੁੱਲ ਕੇ ਬਾਈ ਬਣ ਕੇ। ਇੰਗਲੈਂਡ ਦੇ ਵਿੱਚ, ਲੰਡਨ ਦੇ ਵਿੱਚ ਜਾ ਕੇ ਕਿਹਨੇ ਕਿਹਦੀਆਂ ਕਦੋਂ ਚੀਕਾਂ ਕਢਾਈਆਂ, ਉਹ ਕਹਿੰਦੇ ਸੰਗਰੂਰ ਨੂੰ ਸਿਹਰਾ ਗਿਆ ਹੈ। ਤੇ ਅੱਜ ਸੰਗਰੂਰ ਦੇ ਵਿੱਚ ਬਹੁਤ ਵੱਡਾ ਮੇਲਾ ਹੈ। ਇਹ ਮੁੰਡੇ ਹਰਮੀਤ ਵਰਗੇ ਕੈਨੇਡਾ ਤੋਂ ਆਏ ਹੋਏ ਆ, ਗੁਰੀ ਧਲੇਰ ਯਾਰਾਂ ਦਾ ਯਾਰ, ਤੇ ਨਾਲ ਕਹਿੰਦੇ ਗੌਰਵ ਚੀਮਾ, ਇਹ ਭਰਾ ਖੜੇ ਆ ਸਾਡੇ ਨਾਲ। ਤਾਂ ਹੀ ਤੇ ਮੈਂ ਗੱਲ ਕਰਨ ਤੇ ਕਹਿੰਦਾ ਹੁੰਨਾ ਕਿ ਸਾਡੀ ਜਿੰਨੀ ਸੀ ਔਕਾਤ ਅਸੀਂ ਸਾਰਿਆਂ ਦਾ ਕੀਤਾ। ਕੋਈ ਮੁੱਖ ਮੋੜੀ ਜਾਂਦਾ ਏ ਤੇ ਕੋਈ ਮੁੱਲ ਮੋੜੀ ਜਾਂਦਾ ਏ, ਕੋਈ ਮੁੱਖ ਮੋੜੀ ਜਾਂਦਾ ਏ ਤੇ ਕੋਈ ਮੁੱਲ ਮੋੜੀ ਜਾਂਦਾ ਏ। ਰੁਪਿੰਦਰ ਚੱਕ ਮੈਂ ਨੌਜਵਾਨ ਦੇਖ ਸ਼ੇਰੀ।
ਅੱਜ ਅੱਜ ਸਾਰਿਆਂ ਦਾ ਮੁੱਲ ਮੁੜ ਜੂ ਮੇਰੇ ਮਿੱਤਰੋ। ਅੱਜ ਕਹਿੰਦੇ ਹੁੰਦੇ ਆ ਵੀ ਸਾਰਿਆਂ ਦਾ ਮੁੱਲ ਮੁੜ ਜਾਣਾ ਆਇਆਂ ਦਾ। ਪ੍ਰਸ਼ਾਸਨ ਦਾ ਤਹਿ ਦਿਲ ਤੋਂ ਧੰਨਵਾਦ ਹੈ। ਬਹੁਤ ਵੱਡੀਆਂ ਜ਼ਿੰਮੇਵਾਰੀਆਂ ਪੰਜਾਬ ਪੁਲਿਸ ਦੀ ਟੀਮ ਜਿਹੜੀ ਨਿਭਾ ਰਹੀ ਹੈ, ਬਹੁਤ ਬਹੁਤ ਸਤਿਕਾਰ ਹੈ। ਲਓ ਦਬੁਰਜੀ ਵਾਲਾ ਦੀਪ ਇਸ ਵੇਲੇ ਤਿਆਰ ਬਰ ਤਿਆਰ, ਸਾਹਮਣੇ ਇੱਕ ਪਾਸੇ ਸੋਨੀ ਫਕਰ ਝੰਡੇ ਦਾ ਔਰ ਦੂਜੀ ਕੰਨੀ ਤੇ ਕਹਿੰਦੇ ਬੂਟਾ ਨਦਾਣਾ ਲੱਗੂਗਾ ਤੇ ਵਿਚਕਾਰ ਰਣ ਸਿੰਘ ਰਣੀਏ ਦਾ ਵੀਰ ਸੱਤੀ ਦਿੜਬੇ ਵਾਲਾ ਤਿਆਰ ਬਰ ਤਿਆਰ। ਲਓ ਪਹਿਲੀ ਰੇਡ ਮੇਰੇ ਪੰਜਾਬੀ ਵੀਰੋ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਨੌਜਵਾਨ ਗੱਭਰੂ ਦੀ ਪੈ ਗਈ ਹੈ। ਇਹ ਦਬੁਰਜੀ ਵਾਲਾ ਦੀਪ ਹੈ। ਆਓ ਸਾਹਮਣੇ ਚਾਰ ਨੇ, ਹੁਣ ਚਾਰਾਂ ਦੇ ਵਿੱਚੋਂ ਕੌਣ? ਇੱਕ ਪਾਸੇ ਕਹਿੰਦੇ ਬੂਟਾ ਸਿਉੜੇ ਵਾਲੇ ਮਨਜੀਤ ਵਾਂਗੂ ਬਾਂਹ ਜੀ ਫੜ ਕੇ ਮਾਰੂ ਕੈਂਚੀ ਕਿ ਨਹੀਂ, ਗੱਲ ਸਮੇਂ ਦੀ। ਲਓ ਪਹਿਲੀ ਰੇਡ ਇਹ ਸੋਨੀ ਹੈ, ਇਹ ਸੋਨੀ ਹੈ, ਇਹਦਾ ਫਕਰ ਝੰਡਾ ਪਿੰਡ ਆ ਬਈ। ਧਲੇਰ ਵਾਲਿਓ ਤਾੜੀਆਂ ਮਾਰੋ।
ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ, ਨੰਬਰ ਉਧਰ ਹੈ। ਇਹ ਸਰਪੰਚੀ ਦੀਆਂ ਵੋਟਾਂ ਨਹੀਂ ਵੀ ਗਿਣਤੀ ਦੁਬਾਰਾ ਹੋ ਜੂ, ਜੋ ਹੋ ਗਿਆ ਉਹ ਹੋ ਗਿਆ। ਉਸ ਕਹਿੰਦੇ ਸੰਗਰੂਰ ਦੇ ਵਿੱਚ ਬਹੁਤ ਵੱਡਾ ਮੇਲਾ ਚੱਲਦਾ ਮੇਰੇ ਮਿੱਤਰੋ। ਹਰਮੀਤ ਕਹਿੰਦਾ 5000 ਲਾ ਦਿਓ, ਲੱਗੂਗਾ ਜ਼ਰੂਰ, ਕਿਹਦੇ ਤੇ ਲੱਗੂ ਇਹ ਵੀ ਦੱਸਾਂਗੇ। ਇਹ ਵੀ ਕਹਿੰਦੇ ਤਿੰਨਾਂ ਪੇ, ਹਰਮੀਤ ਕਹਿੰਦਾ 5000।
5000 ਦਾ ਜੱਫਾ ਹਾਕਮ ਵਾਲੀਆ ਜੱਗੂ, KABADDI ਦਾ ਰੈਂਬੋ, ਆਓ KABADDI ਦਾ ਰੈਂਬੋ ਇਸ ਵੇਲੇ ਧਲੇਰ ਦੇ ਵਿੱਚ ਸਿਰਾ ਹੋਈ ਜਾਂਦਾ ਹੈ। ਲੈ ਵੀ ਗੁਰੀ ਆ ਕੁਝ ਕਰਾਉਣ ਨੂੰ ਫਿਰਦਾ ਸੀਗਾ, ਐਨ ਕਹਿੰਦੇ ਵੱਡੀਆਂ ਰੌਣਕਾਂ। ਹਰਮੀਤ ਮੁਬਾਰਕਬਾਦ ਆ ਸਾਰੇ ਭਰਾਵਾਂ ਨੂੰ, ਗੌਰਵ ਔਰ ਸਾਰੇ ਵੀਰਾਂ ਦਾ ਧੰਨਵਾਦ ਹੈ। ਗੋਪੇ ਬੈਂਸ ਦਾ ਅੱਜ ਦੇ ਮੇਲੇ ਦੇ ਲਈ ਵੱਡਾ ਸਹਿਯੋਗ ਹੈ। ਔਰ ਸਾਹਮਣੇ ਖੇਡ ਮੈਦਾਨ ਦੇ ਵਿੱਚ ਬਾਗੀ ਆ ਪਰਮਜੀਤਪੁਰੇ ਦੀ ਧਰਤੀ ਦਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ KABADDI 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 ਬਾਗੀ ਤੇ ਬੂਟਾ, ਬੂਟਾ ਤੇ ਬਾਗੀ ਲੱਗਿਆ ਜ਼ੋਰ, ਲੱਗਿਆ ਜ਼ੋਰ, ਲੱਗ ਗਿਆ ਜ਼ੋਰ, ਕਰਤਾ ਕਹਿਰ ਚੋਪੜਾ ਨੇ ਜੋ ਫੌਜ ਖਲੇ ਨੂੰ ਢਾਉਂਦੀ।
ਆਹ ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ। ਜ਼ੋਰ ਲੱਗਾ ਤੇ ਲੱਗਾ ਵੀ ਬਹੁਤ ਜ਼ਿਆਦਾ ਹੈ। ਅੱਜ ਸੰਗਰੂਰ ਨੱਚੂ, ਅੱਜ ਧਲੇਰ ਚ ਭੰਗੜਾ ਪੈਣਾ ਮੇਰੇ ਮਿੱਤਰੋ। ਅੱਜ ਚੋਟੀ ਚੋਟੀ ਦੇ ਪਲੇਅਰ ਉਹ ਚੋਟੀ ਚੋਟੀ ਦਾ ਨੂੰ ਟੱਕਰ ਗਿਆ ਕਿ ਸਾਡੀ ਨਹੀਂ ਹੋਣਾ ਤੇ ਚੱਲ ਕੋਈ ਗੱਲ ਨਹੀਂ, ਹੋਰ ਦੀ ਹੋਏਗੀ, ਸਾਨੂੰ ਗੱਲ ਰੜਕੀ ਅੱਜ ਕਬਜ਼ੇ ਦੀ ਪੈਲੀ ਵਾਂਗੂ,
ਅੱਜ ਕਬਜ਼ੇ ਦੀ ਪੈਲੀ ਵਾਂਗੂ ਡਾਂਗ ਖੜਕੂ, ਅੱਜ ਡਾਂਗ ਖੜਕੀ ਜਾਂਦੀ ਹੈ। ਸ਼ੱਕਰਪੁਰੀਓ ਮਲੂਕ ਇੱਕ ਬੇਨਤੀ ਹੈ, ਮੇਰੀ ਰਿਕੁਐਸਟ ਹੈ, ਦਿਲੋਂ ਮੈਂ ਬੇਨਤੀ ਕਰਦਾ, ਇੱਕ ਬੰਦਾ ਖੜਾ ਰਹਿਣ ਦੇ, ਬਾਕੀ ਸਾਰੇ ਬਿਠਾ ਦੇ, ਪਿੱਛੇ ਮੁੜ ਕੇ ਨਾ ਹੋਵੇ ਮੈਨੂੰ ਟਾਈਮ ਆਊਟ ਲੈਣਾ ਪਵੇ। ਇਹ ਬੇਨਤੀ ਹੈ, ਵਿੱਚ ਯਾਰ ਕੰਧ ਨਿਕਲ ਜਾਂਦੀ ਹੈ। ਇਹਨਾਂ ਦਾ ਕੀ ਕਸੂਰ ਆ ਜਿਹੜੇ ਸਵੇਰ ਤੋਂ ਲੈ ਕੇ ਖੜੇ ਆ, ਇਹ KABADDI ਵੇਖਣ ਆਏ ਆ, ਇਹਨਾਂ ਨੂੰ KABADDI ਵਿਖਾਉਣੀ ਹੈ। ਕੋਈ ਵੀ ਮੇਰਾ ਵੀਰ ਜਿਹਨੂੰ ਬਾਈ ਤੇ ਹੋਊਗੀ ਨਾ, ਜਿਹਦਾ ਜ਼ੋਰ ਲੱਗਿਆ ਹੋਊਗਾ, ਪਾਣੀ ਆਪੇ ਪੀ ਲੂਗਾ। ਜਿਵੇਂ ਕਹਿੰਦੇ ਹੁੰਦੇ ਆ ਵੀ ਪਿਆਸਾ ਖੂਹ ਕੋਲੇ ਜਾਊਗਾ। ਸਾਰੇ ਮੇਰੇ ਵੀਰ ਇੱਕ ਸਾਈਡ ਤੇ ਹੋ ਕੇ ਬੈਠ ਜਾਓ, ਬੜੀ ਮਿਹਰਬਾਨੀ ਹੋਊਗੀ। ਆਓ ਸਾਹਮਣੇ ਇਸ ਵੇਲੇ ਦਬੁਰਜੀ ਵਾਲੇ ਦੀਪ ਦੀ ਪਈ ਹੋਈ ਰੇਡ। ਆਓ ਚਾਰਾਂ ਦੇ ਵਿੱਚੋਂ ਕੌਣ?
ਸੋਨੀ ਹੈ, ਸੋਨੀ ਹੈ, ਸੋਨੀ ਹੈ, ਸੋਨੀ ਹੈ। ਆ ਫਕਰ ਝੰਡੇ ਵਾਲਾ, ਆਓ ਸਾਹਮਣੇ ਇਸ ਵੇਲੇ ਕਮਾਲ, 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 ਕਮਾਲ ਹੋ ਗਈ ਮੇਰੇ ਮਿੱਤਰੋ।
ਓਏ ਆਪੇ ਦੁੱਖ ਟੁੱਟੀ ਜਾਂਦੇ ਆ, ਆਪੇ ਦੁੱਖ ਟੁੱਟੀ ਜਾਂਦੇ ਆ। ਮੇਲਾ ਬਾਕੀ ਕਹਿੰਦੇ ਐਨ ਚੋਟੀ ਦਾ ਹੋ ਗਿਆ ਮੇਰੇ ਮਿੱਤਰੋ। ਦਬੁਰਜੀ ਵਾਲਾ ਕਿੱਥੇ ਅੰਮ੍ਰਿਤਸਰ ਹੈ, ਕਈ ਟੋਲ ਪੈਂਦੇ ਆ ਇੱਕ ਦਰਿਆ ਵਿੱਚ ਵਿਚਾਲੇ। ਉਹ ਸਾਹਮਣੇ KABADDI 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 KABADDI, ਇਹ ਪਰ ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਓਏ ਕਾਂਗੇ ਵਾਲਾ, ਕਾਂਗੇ ਵਾਲਾ ਹੋਈ ਪਈ ਆ।
ਨੰਬਰ ਰੇਡਰ ਦਾ, ਉਧਰ ਕਲਵੀਰਾ ਵੀ ਛਪਾਰ ਵਾਲਾ ਪੁੱਜ ਗਿਆ, ਜੋਧਾ ਵਾਲਾ ਕਿੰਦੀ ਵੀ ਪੁੱਜ ਗਿਆ। ਇਹ ਯਾਰ ਨੇ ਗੁਰੀ ਧਲੇਰ ਹੋਣਾ ਦੇ, ਸਾਰਿਆਂ ਦਾ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ ਹੈ। ਲੈ ਵੀ ਹਰਮੀਤ ਸਿੰਘ ਆਏ ਦਾ ਮੁੱਲ ਮੁੜ ਗਿਆ ਤੇ ਇੱਕ ਵਾਰੀ ਦੱਸ ਦੇ ਨੌਜਵਾਨ, ਆਹ ਸਿਰਾ ਗੱਲਬਾਤ ਹੋਈ ਪਈ ਹੈ, ਅੱਜ ਸਿਰਾ ਗੱਲਬਾਤ ਹੋਈ ਪਈ ਹੈ। ਦੁਨੀਆ ਦੇ ਵਿੱਚ ਚਰਚਾ ਛਿੜ ਗਈ ਹੈ ਵੀ ਧਲੇਰ ਦਾ ਮੇਲਾ ਵੱਡਾ, ਮੇਲੇ ਤੇ ਕਹਿੰਦੇ ਵੱਡੇ ਵੱਡੇ ਮੱਲ ਮੇਰੇ ਮਿੱਤਰੋ। ਸੱਤੀ ਤੇ ਬਾਗੀ, ਸੱਤੀ ਤੇ ਬਾਗੀ, ਸੱਤੀ ਤੇ ਬਾਗੀ। ਇਹ ਪਰਮਜੀਤ ਪ੍ਰਿਆ ਬਾਗੀ ਹੈ, ਆਪਣੀ ਟੀਮ ਦੇ ਲਈ 1 ਲੱਖਾਂ ਦੇ ਨੰਬਰ ਦਾ ਵਾਅਦਾ ਕਰ ਗਿਆ। ਇਹ ਪਿਛਲੇ ਸਾਲ ਕਹਿੰਦੇ ਬਹੁਤ ਤਕੜਾ ਖੇਡਿਆ, ਇਸ ਸਾਲ ਹੋਰ ਤਕੜਾ ਹੋਣ ਦੀ ਉਮੀਦ ਹੈ। ਇਹ ਬਾਪਰੀਆ ਰਕੇਸ਼ ਹੈ, ਇਹ ਹੁਸ਼ਿਆਰੇ ਦੇ ਪਿੰਡ ਦਾ। ਪਰ ਦੂਜੇ ਪਾਸੇ ਜੱਗੂ ਹਾਕਮ ਵਾਲੀਆ, ਜੱਗੂ ਹਾਕਮ ਵਾਲੀਆ, ਜੱਗੂ ਕਰਦਾ ਕਮਾਲ, ਗਿੱਟਾ ਫੜ ਗਿਆ। ਧਲੇਰ ਦੇ ਵਿੱਚ ਲੱਖ ਲੱਖ ਦੀ ਪਊ ਰੇਡ ਤੇ ਲੱਖ ਲੱਖ ਦਾ ਜੱਫਾ ਹੈ। ਐਨ ਸਿਰੇ ਦੀ ਖੇਡ। ਅਗਲਾ ਮੈਚ ਡੇਰਾ ਬਾਬਾ ਨਾਨਕ ਤੇ ਬਾਹੂ ਅਕਬਰਪੁਰ ਦੀਆਂ ਟੀਮਾਂ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜਾਣ। ਲਓ ਦਬੁਰਜੀ ਵਾਲਾ ਦੀਪ ਫਿਰ ਖੇਡ ਮੈਦਾਨ ਦੇ ਵਿੱਚ ਆ ਗਿਆ।
ਆਓ ਸਾਹਮਣੇ ਕਹਿੰਦੇ ਦੀਪ ਦੀ KABADDI ਪੈ ਰਹੀ ਹੈ। ਬਾਹੂ ਅਕਬਰਪੁਰ ਨੂੰ ਬੇਨਤੀ ਹੈ, ਬਹੁਤ ਸੋਹਣਾ ਮੁਕਾਬਲਾ ਖੇਡਿਆ ਜਾਣਾ ਹੈ। ਆਓ ਸਾਹਮਣੇ ਕਹਿੰਦੇ ਦੀਪ ਦਬੁਰਜੀ ਵਾਲਾ KABADDI ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਨੰਬਰ ਕਹਿੰਦੇ ਇਸ ਵੇਲੇ ਨੌਜਵਾਨ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। ਇਕੱਠ ਵੀ ਕਹਿੰਦੇ ਬਹੁਤ ਵੱਡਾ ਹੈ। ਹਰਮੀਤ ਗੁੱਸਾ ਨਾ ਕਰੀ ਝੋਟਿਆ, ਤੇਰੇ ਪ੍ਰਬੰਧ ਫਿੱਕੇ ਪੈ ਗਏ ਆ। ਇਕੱਠ ਵੱਧ ਗਿਆ, ਇਕੱਠ ਜ਼ਿਆਦਾ ਹੋ ਗਿਆ, ਇਹ ਪ੍ਰਬੰਧ ਫਿੱਕੇ ਪੈ ਗਏ ਧਲੇਰ ਵਾਲਿਓ, ਇਕੱਠ ਬੜਾ ਜ਼ਿਆਦਾ ਹੋ ਗਿਆ। ਜਿੰਨੇ ਲੋਕ ਇੱਥੇ ਆ ਇੰਨੇ ਹੀ ਬਾਹਰ ਤੁਰੇ ਫਿਰਦੇ ਆ। ਇਹ ਕਿਰਪਾ ਹੈ ਪਰਮਾਤਮਾ ਦੀ ਕਿ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ
ਤਿਸ ਦੇ, ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ, ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਉਸ ਮਾਲਕ ਦੀ ਕਿਰਪਾ ਹੈ। ਔਰ ਜਦੋਂ ਮਿਹਨਤ ਦਿਲੋਂ ਕੀਤੀ ਹੋਵੇ ਤੇ ਫੇਰ ਮੇਰੇ ਵੀਰੋ ਕਿਰਪਾ ਹੁੰਦੀ ਹੁੰਦੀ ਹੈ, ਫੇਰ ਕਿਰਪਾ ਹੁੰਦੀ ਹੁੰਦੀ ਹੈ। ਲਓ ਅਗਲੀ KABADDI ਖੇਡ ਮੈਦਾਨ ਦੇ ਵਿੱਚ ਬਾਗੀ, ਇਹ ਪਰਮਜੀਤਪੁਰੀਆ ਬਾਗੀ ਵਧਿਆ ਹੋਇਆ ਖੇਡ ਮੈਦਾਨ ਦੇ ਵਿੱਚ। ਆਓ ਚਾਰ ਨੇ ਕਿ ਵਿੱਚ ਥਿੰਦ ਪ੍ਰਧਾਨ ਖੜੇ, ਨਾਲੇ ਮੈਂਬਰ ਅਤੇ ਕਮੇਟੀ। ਜੇ ਰੌਲਾ ਪੈ ਜਾਵੇ ਸਾਰੇ ਕਰਨ ਫੈਸਲਾ ਛੇਤੀ, ਸਾਰੇ ਕਰਨ ਫੈਸਲਾ ਅਨਦਾਣੇ ਵਾਲਾ, ਅਨਦਾਣੇ ਵਾਲਾ, ਅਨਦਾਣੇ ਵਾਲਾ, ਅਨਦਾਣੇ ਵਾਲਾ, ਪਰਮਜੀਤ ਪੁਰੀਆ, ਅਨਦਾਣੇ ਵਾਲਾ ਬੂਟਾ ਕਰਦਾ ਕਮਾਲ। ਆਓ ਲਾਉਂਦਾ ਤਕੜਾ ਜੱਫਾ, ਪਰ ਬਾਗੀ ਸੁਲਤਾਨਪੁਰ ਲੋਧੀ ਤੋਂ ਚੱਲ ਕੇ ਅੱਜ ਦੇ ਇਸ ਮੇਲੇ ਤੇ ਆਇਆ। ਲੈ ਵੀ ਬੱਬਰੀਓ,
ਆਓ ਸਾਹਮਣੇ ਕਹਿੰਦੇ ਪੌਪਰ ਵਾਲੇ ਦੀ KABADDI ਪੈ ਰਹੀ ਹੈ। ਇਹ ਕਹਿੰਦੇ ਰਕੇਸ਼ ਇਸ ਵੇਲੇ ਇੱਕ ਇਲਾਕਾ ਕਹਿੰਦੇ ਬਾਰਡਰ ਦਾ ਮੇਰੇ ਮਿੱਤਰੋ, ਇਹ ਦੂਰੋਂ ਦੂਰੋਂ ਚੱਲ ਕੇ ਆਏ ਹੋਏ ਨੇ। ਆਹ ਕਹਿੰਦੇ ਨੰਬਰਦਾਰਾਂ ਦਾ ਮੁੰਡਾ ਫਕੀਰ ਹੁਸੈਨ ਦੇ ਕਹਿੰਦੇ ਤਿੰਨ ਚਾਰ ਪੁੱਤਾਂ ਦੇ ਚਰਚੇ ਜਿਹੜੇ ਦੁਨੀਆ ਭਰ ਦੇ ਵਿੱਚ ਹੋਏ ਆ। ਯਕੂਬ ਖੇਡਿਆ ਕਿਤੇ ਕਹਿੰਦੇ ਫਰਿਆਦ ਵਰਗੇ, ਕਿਤੇ ਸ਼ਾਜੀ ਵਰਗੇ, ਕਦੇ ਮਲੂਕ ਵਰਗੇ, ਪਰ ਆਹ ਨੌਜਵਾਨ ਕਹਿੰਦੇ ਅੰਬਰਸਰੀਆ ਅਗਲੀ KABADDI ਪਾ ਰਿਹਾ। ਮੈਂ ਬੇਨਤੀ ਕਰਦਾ ਡੇਰਾ ਬਾਬਾ ਨਾਨਕ ਤੇ ਬਾਹੂ ਦੀ ਇਹ ਟੀਮ ਉਹ ਜਲਦੀ ਤੋਂ ਜਲਦੀ ਪੁੱਜ ਜਾਣ। ਬਸ ਲੋਕਾਂ ਨੂੰ ਬੇਨਤੀ ਆ ਵੀ ਜਾਲ ਇਹ ਤੁਹਾਡੇ ਆਸਰੇ ਖੜਾ, ਇਹ ਬੈਲੈਂਸ ਬਣਾ ਕੇ ਰੱਖਿਓ। ਇੱਧਰ ਸੋਨੀ ਰੁਪਿੰਦਰਾ
ਲਓ ਸੋਨੀ, ਸੋਨੀ ਫਕਰ ਝੰਡੇ ਦਾ ਤੇ ਦਬੁਰਜੀ ਦਾ ਦੀਪ। ਆਓ ਫਕਰ ਝੰਡੇ ਵਾਲਾ, ਆਓ ਫਕਰ ਝੰਡੇ ਵਾਲਾ। ਕਮਾਲ, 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 ਕਮਾਲ ਹੋ ਗਿਆ, ਕਮਾਲ ਹੋ ਗਿਆ। ਇਹ ਸੋਨੀ ਲਾ ਕੇ ਤਗੜਾ ਜੱਫਾ ਆਪਣੀ ਟੀਮ ਦੇ ਲਈ ਸਿਰੇ ਦਾ ਪ੍ਰਦਰਸ਼ਨ ਕਰ ਗਿਆ। ਸਨੇਤ ਵਾਲੇ ਸੋਨੀ ਦੀਆਂ ਗੱਲਾਂ ਚੱਲਦੀਆਂ ਵੀ ਇਸ ਇਲਾਕੇ ਨੇ ਵੱਡਾ ਖਿਡਾਰੀ ਪੈਦਾ ਕੀਤਾ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਆ ਗੋਰਾ ਆ ਸਰਹਾਲੀ ਮੰਡ ਵਾਲਾ, ਪਰ ਦੂਜੇ ਪਾਸੇ ਹਾਕਮ ਵਾਲੀਆ ਜੱਗੂ। ਆਓ ਕਰਦਾ ਕਮਾਲ, ਅੱਜ ਗਿੱਟੇ ਫੜੀ ਜਾਂਦਾ, ਅੱਜ ਕਹਿੰਦੇ ਗਿੱਟੇ ਫੜੀ ਜਾਂਦਾ। ਲੋ ਲੱਗਿਆ ਪਿਆ ਜ਼ੋਰ, ਗੋਰਾ ਸਰਹਾਲੀ ਮੰਡ ਤੇ ਜੱਗੂ। ਨੰਬਰ ਰੇਡਰ ਦਾ।
ਨੰਬਰ ਕਹਿੰਦੇ ਮੁੰਡੇ ਨੇ ਜੋੜ ਦਿੱਤਾ।
ਨਹੀਂ ਨਹੀਂ ਨਹੀਂ, ਜੱਗੂ ਨੰਬਰ ਜਿਹੜਾ ਰੇਡਰ ਦੇ ਹਿੱਸੇ ਹੈ, ਤੇਰਾ ਪੈਰ ਬਾਹਰ ਹੋ ਗਿਆ ਹੈ, ਇਸ ਕਰਕੇ ਪੁਆਇੰਟ ਜਿਹੜਾ ਹੈ ਉਹ ਰੇਡਰ ਦੇ ਹਿੱਸੇ ਜਾ ਜੁੜਿਆ।
ਸੋਨੀ ਫੱਕਰ ਝੰਡੇ ਦੇ ਦੋ ਜੱਫੇ। ਹਰਮੀਤ ਕਹਿੰਦਾ ਉਹ 5000 ਦੇ ਹੋਣਗੇ।
ਸਰਦਾਰ ਪਿਆਰਾ ਸਿੰਘ ਜੀ ਪੁੱਜੇ ਐ, ਸੁਹਾਣੇ ਪਿੰਡ ਤੋਂ ਆਏ ਐ। ਨਾਲ ਕਹਿੰਦੇ ਪੰਮੇ ਦੇ ਦੋ ਫਰਜ਼ੰਦ ਆਏ ਆ, ਇੱਕ ਬੱਚਾ ਤੇ ਇੱਕ ਬੱਚੀ ਹੈ। ਇੱਕ ਸਾਡਾ ਭਤੀਜ ਆਇਆ, ਸਨੇਤ ਨਾਮ ਹੈ, ਔਰ ਸੌਰੀ ਸਰੋਵਰ ਨਾਮ ਹੈ, ਔਰ ਭਤੀਜ ਦੇ ਸਾਡੀ ਬੱਚੀ ਦਾ ਕੀ ਨਾਮ ਹੈ? ਗੁਰਬਾਣੀ। ਕਿਆ ਬਾਤ ਹੈ। ਸਰਦਾਰ ਪਿਆਰਾ ਸਿੰਘ ਜੀ ਸਹਿਜ ਪੰਮੇ ਦਾ ਭਤੀਜਾ ਉਚੇਚੇ ਤੌਰ ਤੇ ਆਇਆ ਹੈ। ਇੱਕ ਵਾਰੀ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਪੰਮੇ ਸੁਹਾਣੇ ਦੇ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਅੱਜ ਕਹਿੰਦੇ ਉਹ ਨੌਜਵਾਨ ਸਾਡੇ ਵਿੱਚ ਨਹੀਂ ਰਿਹਾ, ਪਰ ਉਹਦਾ ਘਾਟਾ ਵੱਡਾ ਹੈ। ਔਰ ਮੇਰੇ ਵੀਰੋ ਉਸ ਪਰਿਵਾਰ ਦੇ ਨਾਲ ਅਸੀਂ ਜਿਵੇਂ ਕਹਿੰਦੇ ਹੁੰਦੇ ਵੀ ਦੁੱਖ ਦੇ ਵਿੱਚ ਵੀ ਸ਼ਰੀਕ ਹੈ ਔਰ ਹਮੇਸ਼ਾ ਨਾਲ ਖੜੇ ਹੈ। ਸਤਿਕਾਰ ਹੈ ਸਾਰੇ ਭਰਾ ਦਾ, ਸਮੁੱਚੇ ਉਹਨਾਂ ਦੇ ਸਾਰੇ ਪਰਿਵਾਰ ਦਾ ਸਤਿਕਾਰ ਹੈ। ਬਹੁਤ ਬਹੁਤ ਧੰਨਵਾਦ ਕਰਦੇ ਅੰਕਲ ਜੀ, ਤੁਸੀਂ ਉਚੇਚੇ ਤੌਰ ਤੇ ਆਏ ਹੈ। ਬਹੁਤ ਬਹੁਤ ਸੱਤਾ ਤੇ ਸਰਬਾ ਵੀਰ ਵੀ ਉਚੇਚੇ ਤੌਰ ਤੇ ਆਏ ਹੈ, ਬਹੁਤ ਬਹੁਤ ਧੰਨਵਾਦ। ਆਓ ਜੁੜੀਏ ਖੇਡ KABADDI ਦੇ ਨਾਲ। ਬਹੁਤ ਵੱਡੇ ਪੱਧਰ ਦਾ ਮੈਚ, ਅਗਲਾ ਮੈਚ ਡੇਰਾ ਬਾਬਾ ਨਾਨਕ ਤੇ ਦੂਜੇ ਪਾਸੇ ਬਾਹੂ ਅਕਬਰਪੁਰ।
ਦੋਨੇ ਟੀਮਾਂ ਨੂੰ ਬੇਨਤੀ ਹੈ ਜਲਦੀ ਆਉਣ ਦੋਨੇ ਟੀਮਾਂ। ਸਾਡੇ ਸੁੱਖੀ ਜੀ ਇੰਗਲੈਂਡ ਤੋਂ ਨੇ, ਬਹੁਤ ਵੱਡਾ ਧੰਨਵਾਦ ਹੈ, ਵੱਡੇ ਪਿਆਰ ਤੇ ਵੱਡੇ ਸਤਿਕਾਰ ਸਾਡੇ ਸੁੱਖੀ ਜੀ ਇੰਗਲੈਂਡ ਤੋਂ। ਪੰਮੇ ਨੂੰ ਕਹਿੰਦੇ ਯਾਦ ਕੀਤਾ ਜਾ ਰਿਹਾ, ਦੁਆਵਾਂ ਨੇ ਉਹਨਾਂ ਪਰਿਵਾਰਾਂ ਦੇ ਲਈ।
ਪੰਮੇ ਦੇ ਫਾਦਰ ਸਾਹਿਬ ਆਏ ਐ, ਪੰਮੇ ਦਾ ਬੇਟਾ ਸਰੋਵਰ ਆਇਆ, ਪੰਮੇ ਦੀ ਬੇਟੀ ਆਈ ਹੈ, ਪੰਮੇ ਦਾ ਭਤੀਜਾ ਆਇਆ ਔਰ ਸਾਰਾ ਪਰਿਵਾਰ ਆਇਆ। ਅੱਜ ਪੰਮਾ ਨਹੀਂ ਆਇਆ ਔਰ ਪੰਮੇ ਦਾ ਘਾਟਾ ਵੱਡਾ ਹੈ ਮੇਰੇ ਵੀਰੋ, ਉਹਦਾ ਘਾਟਾ ਕਦੇ ਨਹੀਂ ਪੂਰਾ ਹੋ ਸਕਦਾ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਸ਼ੱਕਰਪੁਰ ਵੱਲੋਂ KABADDI ਪੈ ਗਈ ਹੈ। 14 ਜਨਵਰੀ ਹੋਣੀ ਹੈ ਸ਼ੱਕਰਪੁਰ ਦੇ ਮੇਲੇ ਦੀ। ਔਰ ਦੂਜੇ ਪਾਸੇ ਕਹਿੰਦੇ ਸੋਨੀ ਇਸ ਵੇਲੇ ਕਰਦਾ ਕੋਸ਼ਿਸ਼, ਲਾਊ ਤਕੜਾ ਜੱਫਾ। ਆਓ ਸਾਹਮਣੇ ਮੁਕਾਬਲਾ ਸਖਤ ਪੁਆਇੰਟ ਜਿਹੜਾ ਹੈ
ਰੇਡਰ ਦੇ ਹਿੱਸੇ ਮਾਸਟਰ ਗੁਰਬਚਨ ਸਿੰਘ ਜੀ, ਸਾਡੇ ਫਾਦਰ ਸਾਹਿਬ ਨੇ, ਹਰਮੀਤ ਵੀਰ ਦੇ ਫਾਦਰ ਸਾਹਿਬ ਸਰਦਾਰ ਗੁਰਬਚਨ ਸਿੰਘ ਜੀ, ਉਹ ਕਹਿੰਦੇ ਵੀ 5000 ਦਿੱਤਾ ਜਾਵੇਗਾ ਸੋਨੀ ਦੇ ਦੋ ਜੱਫੇ ਦੇ ਉੱਪਰ। ਗੁਰੀ ਲਾ ਦਿਓ ਫਿਕਰ ਹੁਣ, ਇਹ ਤੋਂ ਉੱਤੇ ਕੁਝ ਨਹੀਂ ਹੋ ਸਕਦਾ। ਹਰਮੀਤ ਫਿਕਰ ਤੇ ਉਹ ਕਰਨ ਜਿਹੜੇ ਕਹਿੰਦੇ ਸੀ ਗੱਲ ਨਹੀਂ ਬਣਨੀ, ਉਹ ਕਿਰਪਾ ਹੈ ਪਰਮਾਤਮਾ ਦੀ ਕਿ ਦੇ ਦਿਓ ਸੁਨੇਹਾ, ਜਿਹੜੇ ਲੱਤਾਂ ਖਿੱਚਦੇ ਉਹ ਤਾਂ ਸਾਡੀ ਉਤਲੇ ਨੇ।
ਬਾਂਹ ਸਾਡੀ ਮਾਲਕ ਨੇ ਫੜੀ ਹੋਈ ਹੈ, ਬਾਂਹ ਸਾਡੀ ਮਾਲਕ ਨੇ ਫੜੀ ਹੋਈ ਹੈ, ਬਾਂਹ ਸਾਡੀ ਮਾਲਕ ਨੇ ਫੜੀ ਹੋਈ ਹੈ। ਉਸ ਵਾਹਿਗੁਰੂ ਦੀ ਮਿਹਰ ਹੈ। ਖੇਡ KABADDI ਕਰਕੇ ਰੌਣਕਾਂ ਵੱਡੀਆਂ ਲੱਗੀਆਂ ਨੇ। ਔਰ ਅਗਲੀ KABADDI ਖੇਡ ਮੈਦਾਨ ਦੇ ਵਿੱਚ ਨੌਜਵਾਨ ਬਾਗੀ ਪਰਮਜੀਤਪੁਰੀਆ ਪਾ ਰਿਹਾ। ਚੱਕਰ ਵਾਲਾ ਜੱਗਾ ਵੀ ਕਹਿੰਦੇ ਚੇਚੇ ਤੌਰ ਤੇ ਪੁੱਜਿਆ, ਬੂਟੇ ਛਾਪੇ ਹੋਣਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਲਓ ਸਾਹਮਣੇ ਇਸ ਵੇਲੇ ਖੇਡ ਮੈਦਾਨ ਅੰਦਰ KABADDI, ਇਹ ਬਾਗੀ ਪਰਮਜੀਤਪੁਰੇ ਪਿੰਡ ਦਾ ਆ ਕਪੂਰਥਲੀਆ, ਆਓ ਪਾਉਂਦਾ ਰੇਡ, ਇੱਕ ਪਾਸੇ ਨਦਾਣੇ ਵਾਲਾ ਜਾਂ ਫੇਰ ਆਓ ਸਾਹਮਣੇ ਇੱਕ ਪਾਸੇ ਮੈਨੂੰ ਲੱਗਦਾ ਹੈ ਵੀ ਇਹ ਨੌਜਵਾਨ ਨਵਾਂ ਨਕੋਰ ਜਿਹਾ ਖਿਡਾਰੀ ਹੈ, ਬੋਪਰ ਪਿੰਡ ਹੈ, ਪਰ ਬਾਗੀ ਇੱਕ ਲੱਖਾਂ ਦਾ ਨੰਬਰ ਆਪਣੀ ਟੀਮ ਦੇ ਲਈ ਜੋੜ ਗਿਆ। ਡੇਰਾ ਬਾਬਾ ਨਾਨਕ ਤੇ ਬਾਹੂ ਅਕਬਰਪੁਰ ਨੂੰ ਕੋਈ ਟਾਈਮ ਨਹੀਂ।
ਦੋਨੇ ਟੀਮਾਂ ਜਲਦੀ ਗਰਾਊਂਡ ਦੇ ਵਿੱਚ ਆ ਜਾਣ, ਕਿਉਂਕਿ ਗਰਾਊਂਡ ਖਾਲੀ ਨਹੀਂ ਚੰਗੀ ਲੱਗਦੀ। ਇਹ ਭਰੇ ਮੈਦਾਨ ਹੀ ਫੱਬਦੇ ਆ ਮੇਰੇ ਮਿੱਤਰੋ। ਮੈਂ ਬੇਨਤੀ ਕਰਦਾ ਉਹ ਜਲਦੀ ਵੀਰ ਬਣ ਗਏ। ਇੱਧਰ ਕਹਿੰਦੇ ਬਾਬੇ ਚੰਨਣ ਸਿੰਘ ਦਾ ਪੋਤਰਾ ਤੇ ਕਹਿੰਦੇ ਨਾਲ ਰਕੇਸ਼ ਬੌਪਰ ਵਾਲਾ ਇੱਕ ਤਗੜਾ ਨੰਬਰ ਜੋੜਦਾ ਹੋਇਆ। ਦੀਪ ਕਹਿੰਦੇ ਦਬੁਰਜੀ ਵਾਲਾ ਮੁੰਡਾ ਕਹਿੰਦੇ ਅੰਬਰਸਰੀਆ ਅਗਲੀ KABADDI ਪਾਉਣ ਦੇ ਲਈ ਭਰਿਆ ਹੋਇਆ ਮੇਰੇ ਮਿੱਤਰੋ, ਕਿ ਮੁੜਕੋ ਮੁੜਕੀ ਹੋ ਗਿਆ। ਕਹਿੰਦੇ ਜ਼ੋਰ ਚੋਬਰਾਂ ਦਾ ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ, ਚੜ੍ਹਦੀ ਉਮਰੇ ਗਰਮ ਖੂਨ ਲਲਕਾਰੇ ਤੋਂ ਵੱਜਦੇ।
ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਗੋਖੀ ਛਪਾਰ ਦਾ ਔਰ ਗੁਰਵਿੰਦਰ ਸਿੰਘ ਜੀ ਗਿੱਲ ਹੋਣਾ ਦਾ, ਇਧਰ ਐਂਡੀ ਧੁੱਗੇ ਦੇ ਨਾਲ ਯਾਰੀ ਆ ਹਰਮੀਤ ਦੀ, ਬੱਬਲ ਸੰਗਰੂਰ ਹੋਣੀ, ਬਲਰਾਜ ਸੰਘੇ ਹੋਣਾ ਦਾ, ਕਿੰਗ ਹੈਰੀ ਹੋਣਾ ਦਾ, ਸਾਰੇ ਵੀਰਾਂ ਦਾ ਆਪਾਂ ਸਮੇਂ ਸਮੇਂ ਤੇ ਜ਼ਿਕਰ ਕਰਾਂਗੇ। ਗੋਪੇ ਬੈਂਸ ਦਾ ਅੱਜ ਦੇ ਮੇਲੇ ਦੇ ਲਈ ਵੱਡਾ ਰੋਲ ਹੈ। ਔਰ ਅਗਲੀ KABADDI ਖੇਡ ਮੈਦਾਨ ਦੇ ਵਿੱਚ ਕੌਣ ਪਾਵੇਗਾ, ਗੱਲ ਸਮੇਂ ਦੀ ਹੋਣੀ ਮੇਰੇ ਮਿੱਤਰੋ। ਬੜਾ ਚੋਟੀ ਦਾ ਮੈਚ ਹੈ, ਜਿਵੇਂ ਕਹਿਣਾ ਨਾ ਵੀ ਪਹਿਲੇ ਰਾਉਂਡ ਦੇ ਵਿੱਚ ਹੀ ਅੱਜ ਤੇ ਮੇਰੇ ਵੀਰੋ ਬੜੇ ਫਸਵੇਂ ਮੁਕਾਬਲੇ ਖੇਡੇ ਜਾਣੇ ਹੈ। ਔਰ ਅੱਜ ਦੇ ਪਹਿਲੇ ਰਾਉਂਡ ਦੇ ਵਿੱਚ ਜਿਹੜੇ ਬੈਸਟ ਰੇਡਰ ਜਾਫੀ ਆ ਰਹੇ ਹੈ, ਉਹਨਾਂ ਨੂੰ ਐਲਈਡੀਆਂ ਦੇ ਮਾਣ ਸਨਮਾਨ ਬਖਸ਼ੇ ਜਾ ਰਹੇ ਹੈ ਤੇ ਜਿਹੜੇ ਫਾਈਨਲ ਦੇ ਵਿੱਚੋਂ ਬੈਸਟ ਰੇਡਰ ਤੇ ਜਾਫੀ ਬਣਨਗੇ, ਉਹਨਾਂ ਨੂੰ ਕਹਿੰਦੇ ਬੁਲਟ ਮੋਟਰਸਾਈਕਲਾਂ ਦੇ ਨਾਲ ਨਵਾਜਿਆ ਜਾਵੇਗਾ। ਧਲੇਰ ਪਿੰਡ ਖੇਡ KABADDI ਕਰਕੇ ਅੱਜ ਪੂਰੀ ਦੁਨੀਆ ਦੇ ਵਿੱਚ ਪ੍ਰਸਿੱਧੀ ਹੈ। ਚਾਰ ਚੁਫੇਰੇ ਮੇਰਾ ਖਿਆਲ ਹੈ ਵੀ ਪਿੱਪਲ ਹੀ ਪਿੱਪਲ ਹੈ। ਇੱਧਰ ਵੀ ਮੇਰੇ ਵੀਰੋ ਦਰਖਤ ਲੱਗੇ ਹੋਏ ਹੈ, ਇੱਧਰ ਪਿੱਪਲ ਲੱਗੇ ਹੈ, ਬੋਹੜ ਤੇ ਪਿੱਪਲ ਕਹਿੰਦੇ ਪਿੰਡਾਂ ਦੀ ਸ਼ਾਨ ਹੁੰਦੇ ਐ। ਬੋਹੜ ਤੇ ਪਿੱਪਲ ਪਿੰਡਾਂ ਦੀ ਸ਼ਾਨ ਹੁੰਦੇ ਐ। ਇੱਕ ਮਾਂ ਬੋਹੜ ਦੀ ਛਾਂ ਤੇ ਰੱਬ ਦਾ ਨਾਂ, ਪਿਆਰੇ ਇੱਕੋ ਜੇ। ਇੱਕ ਮਾਂ ਤੇ ਕਹਿੰਦੇ ਬੋਹੜ ਦੀ ਛਾਂ ਤੇ ਰੱਬ ਦਾ ਨਾਂ, ਪਿਆਰੇ ਇੱਕੋ ਜੇ, ਪਿਆਰੇ ਇੱਕੋ ਜੇ। ਇਹ ਪਿਆਰ ਹੈ, ਇਹ ਤੇ ਉਹਨਾਂ ਨੂੰ ਪਤਾ ਵੀ ਜਿਹੜੇ ਮੇਰੇ ਮਿੱਤਰੋ ਗਰਮੀਆਂ ਦੇ ਵਿੱਚ ਇਹਨਾਂ ਦੀ ਛਾਂ ਮਾਣਦੇ ਐ। ਇਹ ਉਹਨਾਂ ਨੌਜਵਾਨਾਂ ਨੂੰ ਪੁੱਛੀਏ, ਉਹਨਾਂ ਪਰਿਵਾਰਾਂ ਨੂੰ ਪੁੱਛੀਏ, ਉਹਨਾਂ ਬਜ਼ੁਰਗਾਂ ਨੂੰ ਪੁੱਛੀਏ ਜਿਹੜੇ ਵਿਦੇਸ਼ਾਂ ਦੇ ਵਿੱਚ ਜਾ ਬੈਠੇ ਨੇ, ਜਿਹੜੇ ਮੇਰੇ ਮਿੱਤਰੋ ਇਹਨਾਂ ਛਾਵਾਂ ਨੂੰ ਮਿਸ ਕਰਦੇ ਐ, ਜਿਹੜੇ ਇਹਨਾਂ ਛਾਵਾਂ ਨੂੰ ਮਿਸ ਕਰਦੇ ਐ। ਆਓ ਸਾਹਮਣੇ ਖੇਡ ਮੈਦਾਨ ਅੰਦਰ।
ਆਓ ਸਾਹਮਣੇ ਕਹਿੰਦੇ ਕਪੂਰਥਲੇ ਵਾਲਾ KABADDI ਪਾ ਰਿਹਾ ਹੈ। ਸੁਲਤਾਨਪੁਰ ਕਹਿੰਦੇ ਲੋਧੀ ਦਾ ਇਲਾਕਾ ਮੇਰੇ ਮਿੱਤਰੋ, ਆਲੂਪੁਰ ਪਰਮਜੀਤਪੁਰਾ ਇਹ ਕਹਿੰਦੇ ਮਸ਼ਹੂਰ ਪਿੰਡ ਨੇ। ਤੇ ਦੂਜੇ ਪਾਸੇ ਬੂਟਾ ਟਰਾਈ ਕਰਦਾ, ਪਰ ਨੰਬਰ ਕਹਿੰਦੇ ਬਾਗੀ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਬਾਗੀ ਕਹਿੰਦੇ ਪਰਮਜੀਤਪੁਰ ਵਾਲਾ ਹੈ। ਇਹ ਮਨੀ ਨੰਬਰ ਜਾਫੀਆਂ ਦਾ ਕਿ ਰੇਡਰ ਦਾ? ਜਾਫੀਆਂ ਨੂੰ ਦਿੱਤਾ ਗਿਆ ਨੰਬਰ ਕਹਿੰਦੇ ਜਾਫੀਆਂ ਦੇ ਸੇ। ਅੱਜ ਕਹਿੰਦੇ ਜੱਗੂ ਮੂਧੇ ਵਾਰੀ ਆਉਣਾ, ਅੱਜ ਇੱਥੇ ਰੌਣਕਾਂ ਨੇ। 27 ਜਨਵਰੀ ਹੈਪੀ ਕਹਿੰਦਾ ਕੰਗਣਵਾਲ ਦੇ ਵਿੱਚ ਪੜਾਕੇ ਪੈਣਗੇ। ਰੁਪਿੰਦਰ ਬਾਈ ਕਰ ਸਿਫਤ ਮੁੰਡੇ ਦੀ।
ਲਓ ਜੱਗੂ, ਜੱਗੂ, ਜੱਗੂ ਤੇ ਰਕੇਸ਼ ਬਾਪਰੀਆ, ਰਕੇਸ਼ ਤੇ ਹਾਕਮ ਵਾਲੀਆ। ਜੱਗੂ ਆਓ ਲੱਗ ਗਿਆ ਤਕੜਾ ਜੱਫਾ ਹੈ। ਡੇਰਾ ਬਾਬਾ ਨਾਨਕ ਪੁੱਜ ਗਈ ਹੈ, ਸਨੀ ਹੋਣੀ ਪੁੱਜ ਗਏ ਨੇ, ਪਾਲੇ ਹੋਣੀ ਪੁੱਜ ਗਏ ਨੇ ਔਰ ਦੀਪ ਹੋਣੀ ਸ਼ਿਕਾਰ ਮਾਸੀਆਂ ਵਾਲੇ ਪੁੱਜ ਗਏ। ਅਗਲੇ ਮੁਕਾਬਲੇ ਦੇ ਲਈ ਮੇਰੇ ਵੀਰੋ ਬੜਾ ਚੋਟੀ ਦਾ ਮੁਕਾਬਲਾ ਹੋਣਾ ਹੈ। ਲੈ ਵੀ ਬਾਊ ਅਕਬਰਪੁਰ ਵਾਲਿਓ, ਜਲਦੀ ਦੇ ਨਾਲ ਟੀਮ ਨੂੰ ਲੈ ਕੇ ਪੁੱਜ ਜਾਓ। ਆਓ ਦਬੁਰਜੀ ਵਾਲਾ ਦੀਪ ਇਸ ਲਈ ਖੇਡ ਮੈਦਾਨ ਦੇ ਵਿੱਚ KABADDI ਪਾ ਰਿਹਾ ਹੈ। ਨਹਿਰ ਸਿੰਘ ਜੀ ਡੈਡੀ ਦਿੜਬੇ ਵਾਲਿਆਂ ਦਾ ਫੈਸਲਾ ਵੀ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਹੈ। ਅਗਲੀ KABADDI ਗੋਰਾ ਸਰਹਾਲੀ ਮੰਡ ਪਿੰਡ ਹੈ, ਆ ਮਾਝੇ ਦੀ ਧਰਤੀ ਤੋਂ ਚੱਲ ਕੇ ਆਇਆ ਹੈ। ਇਹ ਪੱਕੇ ਤੌਰ ਤੇ ਅਮਰੀਕਾ ਰਹਿੰਦਾ ਹੈ। ਇਹਦੇ ਤੇ ਜੰਟੀ ਮਾਣ ਕਰਦਾ ਹੈ, ਚੱਬੇ ਵਾਲਾ ਦਲਸ਼ੇਰ ਮਾਣ ਕਰਦਾ ਹੈ ਇਸ ਨੌਜਵਾਨ ਦੀ ਖੇਡ ਤੇ। ਆਓ ਗੱਜਣ ਵੀ ਡੇਰਾ ਬਾਬਾ ਨਾਨਕ ਵਾਲਾ ਅਗਲੇ ਮੈਚ ਦੇ ਲਈ ਪੁੱਜ ਗਿਆ। ਵੱਡਾ ਮੱਲ ਹੈ ਸਾਡੀ ਖੇਡ KABADDI ਦਾ ਔਰ ਸਮੇਂ ਦੀ ਗੱਲ ਹੈ, ਅੱਜ ਦੇ ਸਮੇਂ ਦੇ ਵਿੱਚ ਕਹਿੰਦੇ ਮੁੰਡਿਆਂ ਦਾ ਦੌਰ ਚੱਲਦਾ ਹੈ। ਜਿੰਨੀਆਂ ਵੀ ਟੀਮਾਂ ਪੁੱਜੀਆਂ ਨੇ, ਚੋਟੀ ਦੀਆਂ ਟੀਮਾਂ ਪੁੱਜੀਆਂ ਨੇ।
ਆਓ ਸਿਰੇ ਸਿਰੇ ਦੀਆਂ ਪੁੱਜੀਆਂ ਨੇ, ਪਰ ਇੱਧਰ ਕਹਿੰਦੇ ਬਾਗੀ ਦੇ ਬੂਟਾ, ਬੂਟਾ ਦੇ ਬਾਗੀ, ਉਹ ਬੱਲੇ ਬੱਲੇ ਬਾਹਲੇ ਵੱਡੇ ਮੇਲੇ ਦੇ ਹੋਣ ਲੱਗੀ ਹੈ। ਉਧਰ ਕੁਲਦੀਪ ਪੁੱਜ ਗਿਆ, ਇੱਧਰ ਕਹਿੰਦੇ ਟੱਕਰ ਝੋਟੀ ਵੀ ਮੇਰੇ ਮਿੱਤਰੋ, ਨੰਬਰ ਕਹਿੰਦੇ ਬਾਗੀ ਜੋੜ ਗਿਆ। ਗੁਰੂ ਨਾਨਕ ਦੇਵ ਜੀਆਂ ਦੀ ਇਹ ਧਰਤੀ ਹੈ ਸੁਲਤਾਨਪੁਰ ਲੋਧੀ, ਉਹੀ ਇਲਾਕਾ ਹੈ, ਉਹੀ ਏਰੀਆ ਹੈ। ਉਹ ਗੁਰੂ ਨਾਨਕ ਦੇਵ ਜੀ ਦੀ ਧਰਤੀ ਆਪਣੀ ਜ਼ਿੰਦਗੀ ਦਾ ਬਹੁਤ ਲੰਮਾ ਸਮਾਂ ਉਹ ਧਰਤੀ ਦੇ ਕਹਿੰਦੇ ਗੁਰੂ ਸਾਹਿਬਾਨਾਂ ਨੇ ਬਤੀਤ ਕੀਤਾ। ਲਓ ਗੋਰੇ ਦੀ KABADDI ਤੇ ਬੋਲ ਵੀਰ ਦੇ।
ਗੋਰਾ, ਗੋਰਾ ਗੋਰਾ ਗੱਗੀ ਗੋਪੀ ਤਿੰਨੇ ਜਾਫੀ ਚੋਟੀ ਦੇ, ਮੀਕਾ ਦੀਪਾ ਲੱਡੂ ਵੀ ਨਹੀਂ ਕਿਸੇ ਤੋਂ ਰੋਕੀ ਦੇ। ਇੱਕ ਪਾਸੇ ਕਹਿੰਦੇ ਗੁਰਵਿੰਦਰ ਘਾਂਗੇ ਵਾਲਾ ਔਰ ਦੂਜੇ ਪਾਸੇ ਗੋਰਾ, ਗੋਰਾ ਤੇ ਗੁਰਵਿੰਦਰ, ਗੋਰਾ ਤੇ ਗੁਰਵਿੰਦਰ, ਲੱਗਿਆ ਪਿਆ ਜ਼ੋਰ ਮੁਕਾਬਲਾ। ਏ ਬੱਲੇ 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 ਬੱਲੇ, ਆਓ ਸਵਾਦ, ਆਓ ਸਵਾਦ,
ਉਹ ਤਾੜੀ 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 ਤਾੜੀ, ਅੱਜ ਤਾੜੀ ਨਹੀਂ ਤਾੜਾ ਵੱਜਣਾ, ਅੱਜ ਥਾਪੀ ਨਹੀਂ ਥਾਪੇ ਵੱਜਣੇ ਆ, ਕਹਿ ਕੇ ਨਹੀਂ ਆਪੇ ਵੱਜਣੇ ਆ, ਕਹਿ ਕੇ ਨਹੀਂ ਆਪੇ ਵੱਜਣੇ ਆ।
ਕਿਆ ਬਾਤ, ਕਿਆ ਬਾਤ। ਉਹ ਇਲਾਕੇ ਵਾਲਿਓ ਆਇਆਂ ਦਾ ਮੁੱਲ ਮੁੜ ਗਿਆ ਕਿ ਨਹੀਂ ਫਿਰ?
ਉਹ ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ, ਅੱਜ ਦੇ ਮੇਲੇ ਦੀਆਂ ਰਿਪੋਰਟਾਂ ਓਕੇ ਆ। ਅੱਜ ਦੁੱਖ ਟੁੱਟ ਗਏ ਮੇਰੇ ਮਿੱਤਰੋ ਧਰਤੀ ਤੇ। ਅੱਜ ਦੇ ਪਿਆਰੇ ਸਾਊਂਡ ਵਾਲੇ ਮੁੰਡੇ ਵੀ ਕਹਿੰਦੇ ਵੀ ਪਲੇਅਰ ਵੀ ਚੋਟੀ ਦੇ ਆਏ ਹੋਏ ਆ, ਇਹ ਕਿਤੇ ਕਿਤੇ ਆਉਂਦੇ ਆ ਕਿਉਂਕਿ ਇਹ ਵੀ ਰੋਜ਼ ਮੇਲਿਆਂ 'ਚ ਰਹਿੰਦੇ ਆ। ਵੈਬਸਾਈਟਾਂ ਵੀ ਵੱਡੀਆਂ ਨੇ ਤੇ ਧਲੇਰ ਕਲਾਂ, ਕਲਾਂ ਦਾ ਮਤਲਬ ਵੀ ਵੱਡਾ ਹੁੰਦਾ ਹੈ। ਆਓ ਸਾਹਮਣੇ ਰੇਡ ਰੁਪਿੰਦਰ ਆ ਜਾ ਫੇਰ
ਰਕੇਸ਼, ਰਕੇਸ਼ ਤੇ ਕਾਕਾ, ਕਾਕਾ ਤੇ ਰਕੇਸ਼, ਆਓ ਸਾਹਮਣੇ ਇਸ ਵੇਲੇ ਲੱਗਿਆ ਜੋ ਵਾਹ ਗੱਭਰੂਆ, ਨਹੀਂ ਉਹ ਰੀਸਾ, ਜਿਵੇਂ ਬਿੱਲਾ ਕਹਿੰਦਾ ਸਿਰਾ ਗੱਭਰੂਆ, ਉਹ ਗੱਲ ਹੋਈ ਪਈ ਹੈ। ਔਰ ਪਹਿਲਾਂ ਲੱਖੀ ਲਹਿਰੇ ਨੇ ਔਰ ਬਿੱਲੇ ਲੜਤੋਂ ਨੇ ਬਹੁਤ ਸੋਹਣੇ ਬੋਲ ਜਿਹੜੇ ਬੋਲੇ ਹੈ। ਔਰ ਮਨੀ ਜੀ ਕੀ ਫੈਸਲਾ ਕੀਤਾ, ਜਿਹੜੇ ਹੋਲਡ ਵਾਲੇ ਨੰਬਰ ਸੀਗੇ, ਇੱਕੋ ਹੋਲਡ ਸੀਗਾ ਬਾਗੀ ਦੇ ਨੰਬਰ ਵਾਲਾ, ਉਹ ਜਿਹੜਾ ਬਾਗੀ ਨੂੰ ਮਿਲ ਗਿਆ। ਲਓ ਇੱਕ ਪਾਸੇ ਸੋਨੀ ਹੈ, ਉਹ ਸੋਨੀ ਕਮਾਲ ਕਰ ਗਿਆ। ਸੋਨੀ ਦਾ ਮੇਰਾ ਖਿਆਲ ਹੈ ਤੀਜਾ ਜਾਂ ਚੌਥਾ ਜੱਫਾ ਆਹ ਮੈਚ ਦੇ ਵਿੱਚ ਹੋਣਾ ਹੈ। ਔਰ ਸਮੇਂ ਦੀ ਗੱਲ ਹੈ, ਜਿਹੜਾ ਹੋਲਡ ਨੰਬਰ ਸੀਗਾ ਬਾਗੀ ਵਾਲਾ, ਉਹ ਬਾਗੀ ਨੂੰ ਮਿਲਿਆ। ਬੋਪਰ ਦੀ ਟੀਮ ਦਾ ਜਿਹੜਾ ਹੋਲਡ ਹੈ ਉਹ ਖਤਮ ਹੋ ਗਿਆ। ਔਰ ਇਹ ਨੋਟ ਕਰਿਓ ਜੀ, ਉਹ ਸ਼ੱਕਰਪੁਰ ਨੂੰ ਨੰਬਰ ਜਿਹੜਾ ਮਿਲ ਗਿਆ, ਨੋਟ ਕਰ ਲੈਣ ਮੇਰੇ ਵੀਰ।
ਥੋੜਾ ਪਿਆਰ ਨਾਲ।
ਹੈਪੀ ਕੋਟਲਾ ਵੀ ਆ ਗਿਆ। ਡੇਰਾ ਬਾਬਾ ਨਾਨਕ ਦੀ ਟੀਮ, ਕੁਲਦੀਪ ਸ਼ਿਕਾਰਾਂ ਵਾਲਾ ਪੁੱਜ ਗਿਆ। ਪੰਜਾਬ ਸਪੋਰਟਸ ਕਲੱਬ ਐਮਸਟਰਡਮ ਨੇ ਮਾਣ ਬਖਸ਼ਣਾ ਹੈ ਆ ਮੇਰੇ ਵੀਰੋ ਇਸ ਨੌਜਵਾਨ ਨੂੰ। ਉਧਰ ਖੰਨੇ ਵਾਲੇ ਬੱਬੂ ਨੇ ਵੀ ਪੁੱਜਣਾ ਸੀਗਾ, ਪਰ ਜ਼ਰੂਰੀ ਰੁਝੇਵਾਂ ਹੋਣ ਕਰਕੇ ਨਹੀਂ ਪੁੱਜ ਸਕਿਆ ਨੌਜਵਾਨ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ KABADDI, ਇਸ ਧਾਕੜ ਗੋਗੜੀਆਂ ਵੀ ਆ ਗਿਆ। ਲੈ ਵੀ ਧਾਕੜਾ ਆ ਨੌਜਵਾਨ ਦਾ ਨਾਂ ਦੱਸ ਕੀ ਹੈ। ਇਸ ਵੇਲੇ ਲੱਗਿਆ ਪਿਆ ਜ਼ੋਰ, ਇੱਕ ਪਾਸੇ ਸਚਿਨ ਹੈ ਔਰ ਦੂਜੇ ਪਾਸੇ ਜੱਗੂ ਹੈ। ਜੱਗੂ ਤੇ ਸਚਿਨ ਦੀ ਟੱਕਰ। ਬਾਹੂ ਅਕਬਰਪੁਰ ਦੀ ਟੀਮ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜੇ। ਬਾਹੂ ਅਕਬਰਪੁਰ ਦੀ ਟੀਮ।
ਦੋਨੇ ਟੀਮਾਂ ਨੂੰ 1 ਮਿੰਟ ਆ, ਇੱਕ ਟੀਮ ਗਰਾਊਂਡ 'ਚ ਆ ਗਈ, ਦੂਜੀ ਟੀਮ ਜਲਦੀ ਗਰਾਊਂਡ 'ਚ ਆ ਜਾਵੇ। ਅੱਜ ਤੇ ਸੁੱਖ ਨਹੀਂ ਜਾਪਦੀ, ਅੱਜ ਗੌਰਵ ਵੀ ਸਨੈਪਾ ਪਾਉਂਦਾ। ਆਓ ਸਾਹਮਣੇ ਆਓ ਭਾਗੀ ਭੱਜ ਗਿਆ ਮੇਰੇ ਮਿੱਤਰੋ। ਅਗਲੇ ਮੈਚਾਂ ਦੇ ਲਈ ਬਾਹੂ ਦੀ ਟੀਮ, ਉਹ ਟੀਮ ਨੂੰ ਇੱਕ ਮਿੰਟ ਹੈ ਵੀਰ ਜੀ, ਜਲਦੀ ਤੋਂ ਜਲਦੀ ਬਾਹੂ ਦੀ ਟੀਮ ਜਿਹੜੀ ਹੈ ਉਹ ਗਰਾਊਂਡ 'ਚ ਆ ਜਾਵੇ।
ਬਾਹੂ ਅਕਬਰਪੁਰ ਟੀਮਾਂ ਜਲਦੀ ਦੇ ਨਾਲ ਹੀ ਗਰਾਊਂਡ ਦੇ ਵਿੱਚ ਆ ਜਾਣ। ਆ ਛੋਟੇ ਵੀਰ ਪਾਣੀ ਵਾਲੀ ਜਿਵੇਂ ਜਿਹੜੀ ਇੱਕ ਕਹਿੰਦੇ ਹੁੰਦੇ ਵੀ ਬੋਤਲ ਤਾਂ ਐ ਮਾਰੀ ਜਿਵੇਂ ਪੈਲਸ ਦੇ ਵਿੱਚ ਖੜਾ ਹੁੰਦਾ। ਇਹ ਗਰਾਊਂਡ ਆ, ਇੱਥੋਂ ਆਪਾਂ ਰੋਟੀ ਖਾਂਦੇ ਆ। ਚੱਕੋ ਇਸ਼ਾਰੇ ਕੇ ਵਾਲਾ ਦੋਨੇ ਬੋਤਲਾਂ ਚੱਕ ਨੌਜਵਾਨ, ਕਿਉਂਕਿ ਗਰਾਊਂਡ ਦੇ ਵਿੱਚ ਪਾਣੀ ਹੈ ਜਿਹੜੀ ਪਾਣੀ ਵਾਲੀਆਂ ਖਾਲੀ ਬੋਤਲਾਂ। ਪਲੇਅਰਾਂ ਨੂੰ ਮੈਂ ਬੇਨਤੀ ਕਰਦਾ ਵੀ ਪਾਣੀ ਪੀਓ ਤੇ ਬਾਹਰਲੇ ਪਾਸੇ ਸਿੱਟੋ। ਪੈਲਸ ਦੇ ਵਿੱਚ ਜਿਹੜਾ ਆਪਾਂ ਨਾ ਉਹ ਭਾਲਦੇ ਫਿਰਦੇ ਹੁੰਦੇ ਆ ਵੀ ਇਹ ਡਸਟਬਿਨ ਕਿੱਥੇ ਹੈ, ਉੱਥੇ ਤੇ ਅਨੁਸ਼ਾਸਨ ਨੂੰ ਆਪਾਂ ਮੁੱਖ ਰੱਖਦੇ ਆ, ਪਰ ਜਿੱਥੇ ਰੱਖਣਾ ਚਾਹੀਦਾ ਉੱਥੇ ਅਸੀਂ ਮੇਰੇ ਵੀਰੋ ਭੱਜ ਕੇ ਮਾਰਦੇ ਆ ਭਗਾ ਕੇ। ਗਰਾਊਂਡ ਦੇ ਵਿੱਚ ਕਈ ਵਾਰੀ ਰਸ਼ ਏਦਾਂ ਹੋਇਆ ਪਿਆ ਹੁੰਦਾ ਵੀ ਜਿਵੇਂ ਕਿਤੇ ਬਹੁਤ ਕਿਸੇ ਰੇਹੜੀ ਤੇ ਖੜੇ ਹੁੰਦੇ ਆ। ਸੋ ਮੇਰੀ ਬੇਨਤੀ ਹੈ, ਕੋਈ ਵੀ ਖਿਡਾਰੀ ਜਿਹੜਾ ਚਾਹੇ ਉਹ ਸੀਨੀਅਰ ਹੈ ਚਾਹੇ ਜੂਨੀਅਰ ਹੈ, ਜਿਹੜਾ ਪਾਣੀ ਪੀ ਕੇ ਬੋਤਲ ਸਿੱਟੂਗਾ ਉਹਦਾ ਨਾਂ ਲਿਆ ਜਾਊਗਾ, ਉਹਦਾ ਨਾਂ ਲਿਆ ਜਾਊਗਾ, ਬਕਾਇਦਾ ਤੌਰ ਤੇ ਉਹਨੂੰ ਸਤਿਕਾਰ ਬਖਸ਼ਿਆ ਜਾਊਗਾ।
ਉਹ ਨਹੀਂ, ਬੇਨਤੀ ਥੋੜੀ ਗੌਰ ਕਰਿਓ।
ਆਓ ਜੀ ਮਨੀਸ਼ ਜੀ,
ਇੱਕ ਬੇਨਤੀ ਹੈ ਵੀ ਤੀਜੀ ਰੇਡ ਬੰਦ ਹੈ, ਇਹ ਪ੍ਰਬੰਧਕਾਂ ਨੇ ਫੈਸਲਾ ਹੈ ਵੀ ਤੀਜੀ ਰੇਡ ਜਿਹੜੀ ਉਹ ਬੰਦ ਹੋਵੇਗੀ। ਇਹ ਥੋੜੇ ਰੇਡਰ ਗੌਰ ਕਰਨ, ਦੋਨੇ ਟੀਮਾਂ ਦੇ ਕੋਚ ਥੋੜਾ ਫੋਕਸ ਕਰਨ ਇਸ ਚੀਜ਼ ਦੇ ਉੱਪਰ। ਆਓ ਹੈਪੀ ਕਹਿੰਦੇ ਕੋਟਲੇ ਵਾਲਾ ਵੱਡਾ ਵੀਰ ਆਇਆ ਹੋਇਆ, ਧੰਨਵਾਦ ਹੈ ਜਿੰਨੇ ਵੀ ਭਰਾ ਪਹੁੰਚੇ ਹੋਏ ਆ, ਕਿਉਂਕਿ ਮੇਲਾ ਚੋਟੀ ਦਾ।
ਮੈਚ ਸਮਾਪਤ। ਸੋਨੀ ਫਕਰ ਝੰਡੇ ਦੇ ਲਈ 5000 ਹਰਮੀਤ ਧਲੇਰ ਕੈਨੇਡਾ ਉਹਨਾਂ ਵੱਲੋਂ ਆਇਆ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ। ਬੋਪਰ ਦੇ ਨੰਬਰ ਨੇ 16.5 ਤੇ 20 ਨੰਬਰ ਨੇ ਸ਼ਕਰਪੁਰ ਦੀ ਟੀਮ ਦੇ। ਮਨੀਸ਼ ਬਾਹੂ ਅਕਬਰਪੁਰ ਵਾਲਾ ਆ ਗਿਆ ਖੇਡ ਮੈਦਾਨ ਦੇ ਵਿੱਚ। ਮਨੀਸ਼ ਸ਼ੀਲੂ ਦਾ ਕਜ਼ਨ ਬ੍ਰਦਰ।